ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ Amrit Bani ਚੈਨਲ ਵਿੱਚ ਆਪ ਸਭ ਜੀ ਦਾ ਤਹਿ ਦਿਲੋਂ ਸਵਾਗਤ ਕਰਦੀ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਆਪ ਸਭ ਜੀ ਨਾਲ ਇੱਕ ਸਾਖੀ ਸਾਂਝੀ ਕਰਾਂਗੀ, ਜੋ ਕਿ ਹੈ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੇ ਇੱਕ ਚੋਰ ਨੂੰ ਸਿੱਖ ਕਿਸ ਤਰ੍ਹਾਂ ਬਣਾਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਚੋਰ ਬਹੁਤ ਹੀ ਸਬਰ ਕਰਕੇ ਕਾਬਲ ਤੋਂ ਸੰਗਤਾਂ ਦੇ ਨਾਲ ਤੁਰ ਪਿਆ। ਰਾਹ ਵਿੱਚ ਤੇ ਉਸ ਦਾ ਚੋਰੀ ਕਰਨ ਦਾ ਕੋਈ ਵੀ ਸੰਜੋਗ ਨਾ ਬਣਿਆ। ਫਿਰ ਉਹ ਸੰਗਤਾਂ ਦੇ ਨਾਲ ਹੀ ਸ੍ਰੀ ਕੀਰਤਪੁਰ ਸਾਹਿਬ ਪਹੁੰਚ ਗਿਆ। ਇੱਥੇ ਇਸਨੇ ਦੇਖਿਆ ਕਿ ਉੱਥੇ ਤੇ ਵੀਹ ਪੱਚੀ ਜਾਣੇ ਸਨ, ਪਰ ਇੱਥੇ ਤੇ ਚਾਰ ਪੰਜ ਸੌ ਜਾਣੇ ਹੈ, ਤੇ ਜਿੱਥੇ ਮੇਰੇ ਇੰਨੇ ਦਿਨ ਲੰਘ ਗਏ, ਉੱਥੇ ਦੋ ਦਿਨ ਹੋਰ ਨਾ ਚੋਰੀ ਹੋਈ ਤੇ ਕੋਈ ਗੱਲ ਨਹੀਂ। ਇਹ ਸੋਚ ਕੇ ਉਹ ਸ੍ਰੀ ਕੀਰਤਪੁਰ ਸਾਹਿਬ ਵਿਖੇ ਰੁਕ ਗਿਆ। ਇੰਨੇ ਨੂੰ ਉਸਨੇ ਸੰਗਤਾਂ ਦੇ ਨਾਲ ਲੰਗਰ ਛਕਿਆ ਤੇ ਗੁਰੂ ਦਾ ਦਰਬਾਰ ਸਜਿਆ ਤੇ ਉੱਥੇ ਪਹੁੰਚਿਆ। ਸਾਰੀ ਸੰਗਤ ਨੇ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਿਆ, ਪਰ ਇਹ ਚੋਰ ਸੋਚਣ ਲੱਗਾ ਕਿ ਮੈਂ ਤੇ ਇੱਕ ਚੋਰ ਹਾਂ। ਇਹ ਸੋਚ ਕੇ ਉਹ ਸੰਗਤਾਂ ਦੇ ਪਿੱਛੇ ਜਾ ਕੇ ਬੈਠ ਗਿਆ। ਕੀਰਤਨ ਸਟਾਰਟ ਹੋਇਆ ਤੇ ਇਹ ਚੋਰ ਸੋਚਦਾ ਰਿਹਾ ਕਿ ਚੋਰੀ ਕਿਸ ਤਰ੍ਹਾਂ ਕਰਨੀ ਹੈ। ਇਸ ਤਰ੍ਹਾਂ ਹੀ ਸੋਚਦਾ ਰਿਹਾ ਤੇ ਇਸ ਦੇ ਕੰਨਾਂ ਦੇ ਵਿੱਚ ਕੀਰਤਨ ਦੀ ਕੋਈ ਵੀ ਆਵਾਜ਼ ਨਹੀਂ ਪਈ। ਇੰਨੇ ਨੂੰ ਹੀ ਜਦੋਂ ਕੀਰਤਨ ਸਮਾਪਤ ਹੋਇਆ ਤੇ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਪ੍ਰਚਾਰ ਕਰਨਾ ਸ਼ੁਰੂ ਕਰਨ ਲੱਗੇ ਤੇ ਇਸ ਨੇ ਸੋਚਿਆ, ਕਿਉਂ ਨਾ ਮੈਂ ਦੇਖਾਂ ਤੇ ਸਹੀ ਗੁਰੂ ਕੌਣ ਹੈ। ਤੇ ਇਸ ਨੇ ਜਦੋਂ ਧੌਣ ਉੱਚੀ ਕਰਕੇ ਦੇਖਿਆ ਤੇ ਕਹਿਣ ਲੱਗਾ ਕਿ ਇਹ ਤੇ ਬਹੁਤ ਹੀ ਛੋਟੀ ਉਮਰ ਦੇ ਗੁਰੂ ਹਨ, ਫਿਰ ਜੇ ਇਹਨਾਂ ਉੱਪਰ ਇੰਨੀ ਬਖਸ਼ਿਸ਼ ਹੈ ਤੇ ਇਹ ਇਹ ਪਤਾ ਕਰਨ ਕਿ ਮੈਂ ਚੋਰ ਹਾਂ। ਇਹ ਸੋਚ ਕੇ ਉਹ ਬੈਠ ਗਿਆ। ਤੇ ਫਿਰ ਜਦੋਂ ਗੁਰੂ ਮਹਾਰਾਜ ਜੀ ਨੇ ਪ੍ਰਚਾਰ ਸ਼ੁਰੂ ਕੀਤਾ ਤੇ ਉਹਨਾਂ ਨੇ ਪਹਿਲਾਂ ਕਿਹਾ ਕਿ ਸੰਗਤ ਜੀ, ਜੇਕਰ ਕੋਈ ਚੋਰ ਹੈ ਤੇ ਉਸ ਦੀ ਜਾਮਨੀ ਕੋਈ ਵੀ ਲੋਕ ਵਿੱਚ ਨਹੀਂ ਭਰਦਾ, ਕੋਈ ਵੀ ਚੋਰ ਦਾ ਸਾਥ ਨਹੀਂ ਦਿੰਦਾ, ਤੇ ਫਿਰ ਉਸ ਦੀ ਜਾਮਨੀ ਦਰਗਾਹ ਵਿੱਚ ਕੌਣ ਭਰੇਗਾ? ਚੋਰ ਸੋਚਣ ਲੱਗਾ ਕਿ ਇਹ ਤੇ ਮੇਰੀ ਗੱਲ ਸ਼ੁਰੂ ਹੋ ਗਈ। ਉਹ ਬਹੁਤ ਹੈਰਾਨ ਹੋਇਆ। ਫਿਰ ਉਹ ਸੋਚਣ ਲੱਗਾ ਕਿ ਜੇਕਰ ਇਹ ਮੇਰੀ ਗੱਲ ਹੈ ਤੇ ਇਹ ਮੇਰਾ ਨਾਂ ਲੈਣਗੇ। ਫਿਰ ਇਸ ਨੇ ਧੌਣ ਉੱਚੀ ਕਰਕੇ ਗੁਰੂ ਵੱਲ ਦੇਖਿਆ। ਜਦੋਂ ਗੁਰੂ ਸਾਹਿਬ ਜੀ ਇਸ ਵੱਲ ਵੇਖ ਰਹੇ ਸਨ ਤੇ ਇਹਦੀ ਨਿਗਾਹ ਨੀਚੇ ਵੱਲ ਨੂੰ ਹੋ ਗਈ। ਫਿਰ ਗੁਰੂ ਸਾਹਿਬ ਜੀ ਕਹਿਣ ਲੱਗੇ, ਤੁਸੀਂ ਉੱਠ ਕੇ ਅੱਗੇ ਆ ਜਾਓ। ਸਾਰੀ ਸੰਗਤ ਪਿੱਛੇ ਦੇਖਣ ਲੱਗ ਪਈ। ਫਿਰ ਗੁਰੂ ਜੀ ਦੁਬਾਰਾ ਬੋਲੇ, ਜਸਵੰਤ ਰਾਏ ਜੀ, ਤੁਸੀਂ ਉੱਠ ਕੇ ਅੱਗੇ ਆ ਜਾਓ। ਗੁਰੂ ਤੱਕ ਪਹੁੰਚਦਿਆਂ ਵੀਹ ਕਦਮ ਦਾ ਫਾਸਲਾ ਸੀ ਤੇ ਜਸਵੰਤ ਰਾਏ ਦਾ ਸਰੀਰ ਮਿੱਟੀ ਹੋ ਗਿਆ। ਉਹ ਜਾ ਕੇ ਗੁਰੂ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਕਹਿਣ ਲੱਗਾ, ਸੱਚੇ ਪਾਤਸ਼ਾਹ, ਮੈਂ ਤੇ ਚੋਰੀ ਕਰਨ ਵਾਲਾ ਚੋਰ ਹਾਂ। ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ, ਤੁਸੀਂ ਚੋਰਾਂ ਨਾਲ ਵੀ ਗੱਲਾਂ ਕਰਦੇ ਹੋ? ਪਾਤਸ਼ਾਹ, ਤੁਸੀਂ ਚੋਰਾਂ ਨਾਲ ਵੀ ਬੋਲ ਪੈਂਦੇ ਹੋ? ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਬੋਲੇ, ਜਸਵੰਤ ਰਾਏ, ਜੋ ਸੰਗਤ ਵਿੱਚ ਆ ਜਾਏ ਉਹ ਚੋਰ ਨਹੀਂ ਰਹਿੰਦਾ। ਸੰਗਤ ਵਿੱਚ ਆਏ ਨੂੰ ਸਾਧ ਸੰਗਤ ਕਿਹਾ ਜਾਂਦਾ ਹੈ। ਉਹ ਸੰਗਤ ਵਿੱਚ ਆਇਆ ਹੈ, ਉਹ ਸਾਧ ਹੁੰਦਾ ਹੈ, ਉਹ ਚੋਰ ਨਹੀਂ ਰਹਿੰਦਾ। ਫਿਰ ਪਾਤਸ਼ਾਹ ਦੀ ਚਰਨ ਪਾਉਣ ਲਈ ਜਸਵੰਤ ਰਾਏ ਨੇ ਸਿੱਖੀ ਧਾਰਨ ਕਰ ਲਈ। ਅੱਠਵੇਂ ਪਾਤਸ਼ਾਹ ਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਕਿ ਜਦੋਂ ਦਿੱਲੀ ਗਏ, ਜਸਵੰਤ ਰਾਏ ਨੂੰ ਨਾਲ ਲੈ ਕੇ ਗਏ। ਜਦੋਂ ਪੰਜ ਪੈਸੇ ਨਾਰੀਅਲ ਘੱਲਿਆ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਗੁਰਤਾ ਗੱਦੀ ਦਿੱਤੀ, ਉਦੋਂ ਦਿੱਲੀ ਤੋਂ ਜਸਵੰਤ ਰਾਏ ਨੂੰ ਨਾਲ ਘੱਲਿਆ, ਜਾਓ ਬਾਬੇ ਬਕਾਲੇ ਇਹ ਬਖਸ਼ਿਸ਼ ਦੇ ਕੇ ਆਓ। ਫਿਰ ਜਸਵੰਤ ਰਾਏ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾਲ ਅਸਾਮ ਤੱਕ ਗਏ। ਇੰਨਾ ਪਿਆਰਾ ਸਿੱਖ ਬਣਿਆ ਗੁਰੂ ਦਾ, ਜਿਹੜਾ ਕਦੀ ਚੋਰ ਸੀ, ਉਸ ਨੂੰ ਗੁਰੂ ਸਾਹਿਬ ਇਸ ਲੈਵਲ ਤੱਕ ਲੈ ਗਏ ਕਿ ਕਿਉਂ ਭਾਈ, ਜਦੋਂ ਸਿੱਖ ਅੰਦਰੋਂ ਗੁਰੂ ਨਾਲ ਜੁੜ ਜਾਵੇ, ਬਸ ਸੁਰਤ ਕਰਕੇ ਜੁੜਨ ਦੀ ਲੋੜ ਹੈ। ਗੁਰੂ ਤਾਂ ਚੋਰਾਂ ਨਾਲ ਵੀ ਬੋਲ ਪੈਂਦੇ ਨੇ, ਗੁਰੂ ਤਾਂ ਪਾਪੀਆਂ ਦਾ ਉਧਾਰ ਕਰ ਦਿੰਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਸਿੱਖਾਂ ਦੀ ਚਰਨ ਲਵੋ, ਨਾਮ ਜਪੋ। ਜਦੋਂ ਗੁਰੂ ਵੱਲ ਜਾਈਏ ਉਦੋਂ ਨਿੰਦਿਆ ਵੱਲ ਧਿਆਨ ਨਹੀਂ ਦੇਈਦਾ। ਉਦੋਂ ਗੁਰੂ ਕੋਲ ਆਈਏ, ਮਾੜੀਆਂ ਚੀਜ਼ਾਂ ਨਹੀਂ ਦੇਖੀਦੀਆਂ, ਉਦੋਂ ਗੁਰੂ ਵੱਲ ਜੁੜ ਜਾਣਾ ਚਾਹੀਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਵੀ ਜਦੋਂ ਗੁਰੂ ਘਰ ਜਾਈਏ, ਇਹਨਾਂ ਮਾੜੀਆਂ ਚੀਜ਼ਾਂ ਵੱਲ ਧਿਆਨ ਨਾ ਦਈਏ, ਨਿੰਦਿਆ ਵੱਲ ਧਿਆਨ ਨਾ ਦਈਏ ਤੇ ਗੁਰੂ ਵੱਲ ਜੁੜੇ ਰਹੀਏ, ਤਾਂ ਜੋ ਕਿ ਅਸੀਂ ਵੀ ਇੱਕ ਚੋਰ ਦੀ ਤਰ੍ਹਾਂ ਗੁਰੂ ਦੇ ਚੰਗੇ ਸਿੱਖ ਬਣ ਜਾਈਏ। ਜਸਵੰਤ ਰਾਏ ਅੱਜ ਇਤਿਹਾਸ ਵਿੱਚ ਜੋ ਚੋਰ ਅਖਵਾਉਂਦਾ ਸੀ, ਉਹ ਗੁਰੂ ਦਾ ਪਿਆਰਾ ਸਿੱਖ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਮੇਰੀ ਅੱਜ ਦੀ ਸਾਖੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੀਆਂ ਧਾਰਮਿਕ ਸਾਖੀਆਂ ਸੁਣਨ ਦੇ ਲਈ ਮੇਰੇ Amrit Bani ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਕਿ ਹਰੇਕ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਇਸ ਸਾਖੀ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ, ਧੰਨ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।